ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੀ ਰਸੋਈ ਦੇ ਵਿੱਚ ਅਜਿਹੇ ਦੋ ਬਰਤਨ ਹੁੰਦੇ ਹਨ, ਦੋ ਭਾਂਡੇ ਹੁੰਦੇ ਹਨ, ਜਿਨ੍ਹਾਂ ਨੂੰ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ, ਰਸੋਈ ਦੇ ਵਿੱਚ ਕਦੇ ਵੀ ਉਲਟਾ ਨਹੀਂ ਰੱਖਣਾ। ਸਿਰਫ ਇਹ ਨਹੀਂ ਕਿ ਸਿਰਫ ਦੋ ਬਰਤਨ ਹੀ, ਜੋ ਦੱਸਣ ਲਈ ਅੱਜ ਦੀ ਵੀਡੀਓ ਲਈ ਤੁਹਾਡੇ ਲਈ ਜੋ ਦੱਸਣ ਲਈ ਅਸੀਂ ਅੱਜ ਵੀਡੀਓ ਤੁਹਾਡੇ ਲਈ ਬਣਾਈ ਹੈ, ਇਸ ਨਾਲ ਛੋਟੀ ਜਿਹੀ ਜਾਣਕਾਰੀ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੰਗਤ ਜੀ, ਇਸ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਪੈਸਾ ਪਾਣੀ ਦੀ ਤਰ੍ਹਾਂ ਵਰਸੇਗਾ। ਨਾਲ ਹੀ ਜਦੋਂ ਅਸੀਂ ਇਹਨਾਂ ਬਰਤਨਾਂ ਨੂੰ ਮੂਧਾ ਮਾਰ ਕੇ ਰੱਖ ਦਿੰਦੇ ਹਾਂ ਤਾਂ ਸਾਡੇ ਤੋਂ ਜਾਣੇ ਅਣਜਾਣੇ ਵਿੱਚ ਕੁਝ ਗਲਤੀਆਂ ਹੋ ਜਾਂਦੀਆਂ ਨੇ ਤੇ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਉੱਪਰ ਬਹੁਤ ਮਾੜਾ ਅਸਰ ਪੈਂਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਅਜਿਹੀਆਂ ਕੁਝ ਗਲਤੀਆਂ ਜੋ ਕਿ ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਤੁਹਾਨੂੰ ਉਸ ਤੋਂ ਬਾਅਦ ਇਹ ਵੀ ਗੱਲ ਦੱਸਾਂਗੇ ਕਿ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਜੋ ਖਾਸ ਉਪਾਅ ਲੈ ਕੇ ਆਏ ਹਾਂ, ਉਸ ਦੀ ਪੂਰੀ ਜਾਣਕਾਰੀ ਦੇਵਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦੋ ਬਰਤਨਾਂ ਦੇ ਬਾਰੇ ਜੋ ਕਿ ਸਾਨੂੰ ਆਪਣੇ ਘਰ ਤੇ ਰਸੋਈ ਦੇ ਵਿੱਚ ਕਦੇ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਇੱਕ ਤਾਂ ਤਵਾ ਤੇ ਦੂਸਰੀ ਚੀਜ਼ ਹੈ ਜੀ ਕੜਾਹੀ। ਇਹਨਾਂ ਦੋਨਾਂ ਬਰਤਨਾਂ ਨੂੰ ਤੁਸੀਂ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਆਪਣੇ ਘਰ ਦੇ ਵਿੱਚ ਜਾਂ ਰਸੋਈ ਦੇ ਵਿੱਚ ਪੁੱਠਾ ਕਰਕੇ ਨਹੀਂ ਰੱਖਣਾ। ਜਾਣਕਾਰੀ ਦੇ ਅਨੁਸਾਰ ਕਿ ਤਵਾ ਤੇ ਕੜਾਹੀ ਜਦੋਂ ਅਸੀਂ ਪੁੱਠੇ ਕਰਕੇ ਰੱਖ ਦਿੰਦੇ ਹਾਂ, ਜਦੋਂ ਅਸੀਂ ਇਹਨਾਂ ਨੂੰ ਪੁੱਠੇ ਰੱਖ ਦਿੰਦੇ ਹਾਂ ਤੇ ਇਹਨਾਂ ਦਾ ਗਲਤ ਪ੍ਰਭਾਵ ਸਾਡੇ ਉੱਪਰ ਪੈਂਦਾ ਹੈ। ਕਿਉਂਕਿ ਹੁੰਦਾ ਕੀ ਹੈ, ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਪੁੱਠਾ ਕਰਨ ਦੇ ਨਾਲ ਬਹੁਤ ਸਾਰੇ ਤਾਂਤਰਿਕ ਕਿਰਿਆਵਾਂ ਕਰਦੇ ਹਨ ਬਹੁਤ ਸਾਰੇ ਲੋਕ। ਸਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਨੂੰ ਕਦੇ ਵੀ ਪੁੱਠਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਗੱਲ ਨੂੰ ਖਾਸ ਕਰਕੇ ਤੁਸੀਂ ਧਿਆਨ ਦੇ ਵਿੱਚ ਰੱਖੋ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਦੇ ਵੀ ਆਪਣੀ ਰਸੋਈ ਦੇ ਵਿੱਚ ਜਦੋਂ ਰਾਤ ਨੂੰ ਖਾਣਾ ਬਣਾਉਂਦੇ ਹੋ, ਖਾਂਦੇ ਹੋ, ਤਾਂ ਰਸੋਈ ਨੂੰ ਹਮੇਸ਼ਾ ਸਾਫ਼ ਕਰਕੇ ਰੱਖੋ। ਰਸੋਈ ਦੇ ਵਿੱਚ ਕਦੇ ਵੀ ਤੁਸੀਂ ਜੂਠੇ ਭਾਂਡੇ ਨਾ ਰੱਖੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਕਿਸੇ ਵਜ੍ਹਾ ਦੇ ਕਰਕੇ, ਮੁਸ਼ਕਲ ਕਰਕੇ ਤੁਸੀਂ ਉਹਨਾਂ ਬਰਤਨਾਂ ਨੂੰ ਤੁਸੀਂ ਸਾਫ਼ ਕਰ ਸਕਦੇ, ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਸਤੇ ਹੈਲਪਰ ਰੱਖੀ ਹੋਈ ਹੈ ਤੇ ਤੁਹਾਨੂੰ ਹੁੰਦਾ ਹੈ ਕਿ ਉਹ ਸਵੇਰ ਦੇ ਟਾਈਮ ਕੰਮ ਕਰਨ ਆਵੇਗੀ ਤੇ ਆਪਣੇ ਆਪ ਬਰਤਨ ਸਾਫ਼ ਕਰ ਦੇਵੇਗੀ, ਤਾਂ ਤੁਸੀਂ ਕੀ ਕਰਦੇ ਹੋ ਕਿ ਇਹਨਾਂ ਇਹਨਾਂ ਬਰਤਨਾਂ ਨੂੰ ਆਪਣੀ ਰਸੋਈ ਦੇ ਵਿੱਚ ਰੱਖ ਦਿੰਦੇ ਹੋ। ਆਪਣੀ ਰਸੋਈ ਤੋਂ ਬਾਹਰ ਤੁਸੀਂ ਇਹਨਾਂ ਬਰਤਨਾਂ ਨੂੰ ਜਮ੍ਹਾਂ ਕਰਕੇ ਰੱਖਦੇ ਹੋ। ਤੁਸੀਂ ਆਪਣੇ ਘਰ ਵਿੱਚ ਕੋਈ ਵੀ ਬਾਲਕੋਨੀ ਕੋਨੇ ਬਣਾਈ ਹੋਵੇ ਕਿ ਤੁਸੀਂ ਉਸ ਜਗ੍ਹਾ 'ਤੇ ਇਹਨਾਂ ਬਰਤਨਾਂ ਨੂੰ ਰੱਖ ਸਕਦੇ ਹੋ। ਤੁਸੀਂ ਆਪਣੀ ਜਿਹੜੀ ਰਸੋਈ ਵਿੱਚ ਕਦੇ ਵੀ ਜੂਠੇ ਭਾਂਡੇ ਨਾ ਰੱਖੋ। ਸਲੈਬ ਦੇ ਉੱਪਰ ਇਸ ਤਰੀਕੇ ਦੇ ਨਾਲ ਇੱਕ ਪਰਿਵਾਰ ਸੀ ਜੋ ਕਿ ਬਹੁਤ ਵਧੀਆ ਸੀ ਅਤੇ ਆਪਣੇ ਘਰ ਵਿੱਚ ਬਹੁਤ ਵਧੀਆ ਉਹਨਾਂ ਦਾ ਕਾਰੋਬਾਰ ਸੀ। ਉਹਨਾਂ ਦੇ ਪਰਿਵਾਰ ਅਤੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ, ਪਰ ਉਹ ਹਮੇਸ਼ਾ ਇੱਕ ਗਲਤੀ ਕਰਦੇ ਸਨ। ਜਦੋਂ ਵੀ ਆਪਣੇ ਘਰ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਆਪਣੀ ਰਸੋਈ ਦੇ ਵਿੱਚ ਸਲੈਬ 'ਤੇ ਜੂਠੇ ਬਰਤਨ ਉਹ ਛੱਡ ਦਿੰਦੇ ਸਨ ਅਤੇ ਆਪਣੇ ਘਰ ਦੀ ਜਿਹੜੀ ਰਸੋਈ ਉਸ ਨੂੰ ਕਦੇ ਵੀ ਸਾਫ਼ ਨਹੀਂ ਕਰਦੇ ਸਨ। ਇੱਕ ਦਿਨ ਕੀ ਹੋਇਆ ਕਿ ਉਹਨਾਂ ਦੇ ਘਰ ਦੇ ਵਿੱਚ ਅਚਾਨਕ ਹੀ ਕੋਈ ਬਹੁਤ ਵੱਡੀ ਚੋਰੀ ਹੋ ਜਾਂਦੀ ਹੈ ਅਤੇ ਚੋਰੀ ਹੋਣ ਦੇ ਕਰਕੇ ਉਹਨਾਂ ਦਾ ਘਰ ਦਾ ਜਿੰਨਾ ਵੀ ਪੈਸਾ ਸੀ, ਸਮਾਨ ਸੀ, ਸਾਰਾ ਉਹ ਚੋਰੀ ਹੋ ਜਾਂਦਾ ਹੈ ਅਤੇ ਚੋਰੀ ਕਰਕੇ ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਨੇ ਬਹੁਤ ਹੀ ਜ਼ਿਆਦਾ ਬੁਰੇ ਹੋ ਜਾਂਦੇ ਨੇ, ਮਾੜੇ ਹੋ ਜਾਂਦੇ ਨੇ। ਉਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਸਾਡੀਆਂ ਕੁਝ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ। ਸੰਗਤ ਜੀ, ਇਸ ਕਰਕੇ ਅਸੀਂ ਤੁਹਾਨੂੰ ਵੀਡੀਓ ਵਿੱਚ ਦੱਸ ਰਹੇ ਹਾਂ ਕਿ ਤੁਸੀਂ ਆਪਣੇ ਘਰ ਦੀ ਰਸੋਈ ਜਿਹੜੀ ਸੈਲਫ ਹੈ ਜਾਂ ਰਸੋਈ ਦੇ ਵਿੱਚ ਕਦੇ ਵੀ ਭੁੱਲ ਕੇ ਜਾਣੇ ਅਣਜਾਣੇ ਦੇ ਵਿੱਚ ਰੋਟੀ ਖਾਣ ਤੋਂ ਬਾਅਦ ਭਾਂਡੇ ਜੂਠੇ ਜਿਹੜੇ ਹਨ ਉਹ ਨਾ ਰੱਖੋ, ਕਿਉਂਕਿ ਹੁੰਦਾ ਕੀ ਹੈ, ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਪਰਿਵਾਰਿਕ ਮੈਂਬਰ ਜੋਬ ਕਰਦਾ ਹੈ ਜਾਂ ਕੋਈ ਕਾਰੋਬਾਰੀ ਸਾਡਾ ਕੰਮਕਾਰ ਤੋਂ ਅਸੀਂ ਲੇਟ ਹੁੰਦੇ ਹਾਂ। ਲੇਟ ਹੋਣ ਕਰਕੇ ਸਾਡੀ ਰੋਟੀ ਅਸੀਂ ਜਦੋਂ ਖਾਂਦੇ ਹਾਂ, ਰੋਟੀ ਖਾਣ ਤੋਂ ਬਾਅਦ ਦੇ ਵਿੱਚ ਜਿਹੜੇ ਬਰਤਨ ਹੁੰਦੇ ਹਨ ਉਹ ਸੈਲਫ 'ਤੇ ਜਾਂ ਫਿਰ ਰਸੋਈ ਦੇ ਵਿੱਚ ਜੂਠੇ ਛੱਡ ਦਿੰਦੇ ਹਾਂ। ਇਸ ਤਰੀਕੇ ਨਾਲ ਜੂਠੇ ਭਾਂਡੇ ਰੱਖ ਕੇ ਉਹ ਆਪਣਾ ਆਰਾਮ ਦੇ ਨਾਲ ਸੌਂ ਜਾਂਦੇ ਹਨ। ਅਤੇ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਭਾਂਡੇ ਨੂੰ ਸਾਫ਼ ਕਰਨ 'ਤੇ ਇੱਕ ਸੈਕਿੰਡ ਵੀ ਨਹੀਂ ਲੱਗਦਾ। ਜੇਕਰ ਅਸੀਂ ਭਾਂਡੇ ਨੂੰ ਬਿਲਕੁਲ ਸਾਫ਼ ਕਰਕੇ ਮਾਂਜ ਕੇ ਨਹੀਂ ਰੱਖਣਾ ਚਾਹੁੰਦੇ ਤਾਂ ਉਹਨਾਂ ਦੇ ਪਾਣੀ ਦੇ ਨਾਲ ਜਿਹੜੀ ਜੂਠ ਹੁੰਦੀ ਹੈ ਉਹਨਾਂ ਨੂੰ ਜੇਕਰ ਅਸੀਂ ਧੋ ਕੇ ਰੱਖ ਦਿੰਦੇ ਤਾਂ ਫਿਰ ਸਾਡੇ ਘਰ ਦੇ ਵਿੱਚ ਕਿਤੇ ਨਾ ਕਿਤੇ ਜੋ ਬਹੁਤੀਆਂ ਜ਼ਿਆਦਾ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਹਨ ਉਹ ਨਹੀਂ ਕਰਨੀਆਂ ਪੈਣਗੀਆਂ। ਇਸ ਤਰੀਕੇ ਨਾਲ ਇੱਥੇ ਆਪਾਂ ਗੱਲ ਕਰ ਰਹੇ ਸੀ ਤਵੇ ਅਤੇ ਕੜਾਹੀ ਦੀ। ਇਸ ਤੋਂ ਇਲਾਵਾ ਆਪਾਂ ਆਪਣੇ ਘਰ ਦੇ ਝਾੜੂ ਦੀ ਵੀ ਗੱਲ ਕਰਦੇ ਹਾਂ ਕਿ ਸਾਨੂੰ ਆਪਣੇ ਘਰ ਦਾ ਜਿਹੜਾ ਝਾੜੂ ਹੈ ਉਹ ਵੀ ਇਸ ਤਰੀਕੇ ਨਾਲ ਸਾਨੂੰ ਰੱਖਣਾ ਚਾਹੀਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਲੋਕ ਆਉਣ, ਗੈਸਟ ਆਉਣ, ਤਾਂ ਉਹਨਾਂ ਦੀ ਸਿੱਧੀ ਨਜ਼ਰ ਸਾਡੇ ਘਰ ਦੇ ਝਾੜੂ ਉੱਪਰ ਨਹੀਂ ਪੈਣੀ ਚਾਹੀਦੀ। ਸਾਨੂੰ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਝਾੜੂ ਸਾਡੇ ਘਰ ਦੀ ਬਰਕਤ ਦਾ ਪ੍ਰਤੀਕ ਹੁੰਦਾ ਹੈ। ਇਸ ਕਰਕੇ ਸਾਨੂੰ ਆਪਣੇ ਘਰ ਦੀ ਬਰਕਤ ਨੂੰ ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ। ਇਸ ਤਰੀਕੇ ਨਾਲ ਸਾਡੇ ਘਰ ਦੀ ਜਿਹੜੀ ਕੜਾਹੀ ਅਤੇ ਤਵਾ ਹੈ ਉਹਨਾਂ ਦੇ ਨਾਲ ਇੱਕ ਸਿੰਪਲ ਜਿਹਾ ਪ੍ਰੋਸੈਸ ਹੈ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਰੱਖਣਾ ਚਾਹੀਦਾ ਹੈ ਕਿ ਜੇਕਰ ਸਾਡੇ ਘਰ ਦੀ ਰਸੋਈ ਦੇ ਵਿੱਚ ਕੋਈ ਵੀ ਆਉਂਦਾ ਹੈ ਤਾਂ ਉਹਨਾਂ ਦੀ ਨਜ਼ਰ ਸਾਡੀ ਕੜਾਹੀ 'ਤੇ, ਤਵੇ 'ਤੇ ਨਹੀਂ ਪੈਣੀ ਚਾਹੀਦੀ। ਉਸ ਨੂੰ ਥੋੜ੍ਹਾ ਜਿਹਾ ਤੁਸੀਂ ਛੁਪਾ ਕੇ ਰੱਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦੱਸਿਆ ਹੋਇਆ ਹੈ ਕਿ ਉਸ ਦੇ ਉੱਪਰ ਥੋੜ੍ਹੀਆਂ ਥੋੜ੍ਹੀਆਂ ਤਾਂਤਰਿਕ ਕਿਰਿਆਵਾਂ ਕਈ ਲੋਕ ਕਰਵਾਉਂਦੇ ਹਨ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਅਲਮਾਰੀ ਹੈ ਭਾਂਡਿਆਂ ਨੂੰ ਜੋੜਨ ਵਾਲੀ, ਬਰਤਨ ਰੱਖਣ ਵਾਲੀ, ਤੇ ਤੁਸੀਂ ਉੱਥੇ ਵੀ ਛੁਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਕੰਮਕਾਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਇਹ ਤਾਂ ਸੀ ਤੁਹਾਡੇ ਕੰਮ ਆਉਣ ਵਾਲੀ ਜਾਣਕਾਰੀ, ਜੋ ਕਿ ਜਾਣੇ ਅਣਜਾਣੇ ਦੇ ਵਿੱਚ ਤੁਸੀਂ ਗਲਤੀਆਂ ਕਰਦੇ ਹੋ, ਗਲਤੀਆਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਤੇ ਮੁਸ਼ਕਲ ਆਉਂਦੀਆਂ ਨੇ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਕਰਦੇ ਹੋ ਤਾਂ ਅੱਜ ਇਹ ਗਲਤੀਆਂ ਸੁਧਾਰੋ, ਤਾਂ ਜੋ ਕਿ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੇ ਉਪਾਅ ਦੀ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਤੇ ਸਿੰਪਲ ਹੈ। ਇਸ ਤਰੀਕੇ ਨਾਲ ਜਿਹੜਾ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੈ, ਇਸ ਨੂੰ ਤੁਸੀਂ ਕਰਨਾ ਕਿਵੇਂ ਹੈ? ਜਦੋਂ ਤੁਸੀਂ ਆਪਣੀ ਰਸੋਈ ਵਿੱਚੋਂ ਸਾਰੇ ਹੀ ਕੰਮ ਖਤਮ ਕਰ ਲੈਂਦੇ ਹੋ, ਸਾਫ਼ ਸਫਾਈ ਕਰ ਲੈਂਦੇ ਹੋ, ਸਮਝ ਲਓ ਕਿ ਤੁਹਾਡਾ ਸਾਰਾ ਪਰਿਵਾਰ ਬੜੇ ਆਰਾਮ ਦੇ ਨਾਲ ਨੀਂਦ ਦੇ ਵਿੱਚ ਸੌਂ ਰਿਹਾ ਹੈ, ਤਾਂ ਉਸ ਸਮੇਂ ਤੁਸੀਂ ਇਸ ਸਿੰਪਲ ਜਿਹੇ ਉਪਾਅ ਨੂੰ ਕਰ ਸਕਦੇ ਹੋ। ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਤਵਾ। ਜਿਹੜਾ ਤਵਾ ਚਾਹੀਦਾ ਹੈ, ਤਵੇ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸੁਕਾ ਲੈਣਾ ਤੇ ਸੁਕਾਉਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਚਾਹੀਦਾ ਹੈ ਇੱਕ ਤੇਜ ਪੱਤਾ। ਤੇਜ ਪੱਤੇ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ। ਹਰੀ ਇਲਾਚੀ ਉਹ ਵੀ ਤੁਸੀਂ ਇੱਕ ਲੈਣੀ ਹੈ, ਜਿਹੜਾ ਤੇਜ ਪੱਤਾ ਲੈਣਾ ਹੈ ਉਹ ਵੀ ਤੁਸੀਂ ਇੱਕ ਹੀ ਲੈਣਾ ਹੈ। ਬਸ ਤੁਸੀਂ ਇੰਨਾ ਕੰਮ ਕਰਨਾ, ਘਰ ਦੇ ਵਿੱਚ ਸਾਰੇ ਕੰਮ ਕਰਨ ਤੋਂ ਬਾਅਦ, ਰਸੋਈ ਸਾਫ਼ ਕਰਨ ਤੋਂ ਬਾਅਦ, ਸੌਣ ਤੋਂ ਪਹਿਲਾਂ ਤੁਸੀਂ ਤਵੇ ਦੇ ਉੱਪਰ ਬਸ ਇਹ ਦੋ ਚੀਜ਼ਾਂ ਰੱਖ ਦੇਣੀਆਂ ਹਨ। ਪਹਿਲਾਂ ਤੇਜ ਪੱਤਾ ਰੱਖਣਾ, ਫਿਰ ਤੇਜ ਪੱਤੇ ਦੇ ਉੱਪਰ ਇੱਕ ਹਰੀ ਇਲਾਚੀ। ਬਸ ਇੰਨਾ ਹੀ ਕੰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਆਰਾਮ ਦੇ ਨਾਲ ਸੌਣ ਦੇ ਲਈ ਚਲੇ ਜਾਣਾ। ਇਸ ਤਰੀਕੇ ਨਾਲ ਜੇਕਰ ਕੋਈ ਮਾਤਾਵਾਂ, ਭੈਣਾਂ ਇਸ ਉਪਾਅ ਨੂੰ ਕਰਨਾ ਚਾਹੁੰਦੀਆਂ ਨੇ ਪਰ ਉਹ ਪੀਰੀਅਡਸ ਦੇ ਵਿੱਚ ਨੇ, ਤਾਂ ਉਸ ਸਮੇਂ ਉਹ ਜੇਕਰ ਉਪਾਅ ਕਰਨਾ ਚਾਹੁੰਦੀਆਂ ਤਾਂ ਉਹ ਘਰ ਦੇ ਕਿਸੇ ਹੋਰ ਮੈਂਬਰ ਨੂੰ ਵੀ ਕਹਿ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਤਵੇ ਦੇ ਉੱਪਰ ਰਖਾ ਸਕਦੀਆਂ ਨੇ, ਉਪਾਅ ਕਰਵਾ ਸਕਦੀਆਂ ਨੇ। ਇਸ ਤਰੀਕੇ ਨਾਲ ਸਾਰੀ ਰਾਤ ਉੱਥੇ ਤਵੇ ਨੂੰ ਪਿਆ ਰਹਿਣ ਦੇਣਾ ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠ ਕੇ ਆਪਣੀ ਗੈਸ ਚੁੱਲ੍ਹੇ 'ਤੇ ਚਾਹ ਬਣਾਉਣੀ ਹੋਵੇਗੀ, ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ, ਉਸ ਤਵੇ ਨੂੰ ਚੁੱਕਣਾ, ਚੁੱਕ ਕੇ ਗੈਸ ਦੇ ਉੱਪਰ ਰੱਖ ਦੇਣਾ ਤੇ ਉਹ ਜਿਹੜਾ ਪੱਤਾ ਤੇ ਉਸ ਨੂੰ ਤੁਸੀਂ ਜਲਾ ਦੇਣਾ। ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਪ੍ਰੋਸੈਸ ਹੈ, ਉਪਾਅ ਹੈ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਨਿਰੰਤਰ ਕਰਕੇ ਦੇਖੋ। ਰਾਤ ਦੇ ਸਮੇਂ ਤੁਸੀਂ ਇਸ ਪ੍ਰੋਸੈਸ ਦੇ ਨਾਲ ਤਵੇ ਦੇ ਉੱਪਰ ਤੇਜ ਪੱਤਾ ਤੇ ਹਰੀ ਇਲਾਚੀ ਰੱਖਣੀ ਹੈ ਤੇ ਅਗਲੇ ਦਿਨ ਦੀ ਸਵੇਰ ਇਸ ਨੂੰ ਤੁਸੀਂ ਚਾਹ ਬਣਾਉਣ ਤੋਂ ਪਹਿਲਾਂ, ਕਹਿਣ ਤੋਂ ਭਾਵ ਕਿ ਹੋਰ ਕੋਈ ਵੀ ਕੰਮ ਤੁਸੀਂ ਗੈਸ 'ਤੇ ਕਰਨ ਤੋਂ ਪਹਿਲਾਂ ਇਹਨਾਂ ਨੂੰ ਤੁਸੀਂ ਜਲਾਉਣਾ ਹੋਵੇਗਾ। ਜੇਕਰ ਤੁਸੀਂ ਇਸ ਤਰੀਕੇ ਨਾਲ ਉਪਾਅ ਕਰੋਗੇ, ਇਹਨਾਂ ਦੋਨਾਂ ਚੀਜ਼ਾਂ ਨੂੰ ਜਲਾਓਗੇ, ਤਾਂ ਗਰੰਟੀ ਨਾਲ ਕਹਿੰਦੇ ਹਾਂ ਤੁਹਾਡੇ ਘਰ ਦੇ ਵਿੱਚ ਧਨ ਦਾ ਭੰਡਾਰ ਆਵੇਗਾ, ਪੈਸਿਆਂ ਦੇ ਭੰਡਾਰ ਆਉਣਗੇ, ਤੁਹਾਡੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਤੁਹਾਡੇ ਨਾਲ ਅਸੀਂ ਬਹੁਤ ਵਾਰ ਕਈ ਉਪਾਅ ਸਾਂਝੇ ਕੀਤੇ ਹਨ, ਜਿਵੇਂ ਦੁੱਧ ਛਿੜਕਣਾ, ਇਲਾਚੀ ਨੂੰ ਜਲਾਉਣਾ, ਤੇਜ ਪੱਤੇ ਨੂੰ ਜਲਾਉਣਾ। ਇਸ ਤਰੀਕੇ ਨਾਲ ਜਿਹੜੀਆਂ ਮਾਵਾਂ ਭੈਣਾਂ ਇਹ ਆਪਣੇ ਰਸੋਈ ਦੇ ਵਿੱਚ ਇਹਨਾਂ ਨਿਯਮਾਂ ਦਾ ਪਾਲਣ ਕਰਦੀਆਂ ਨੇ, ਆਪਣੇ ਕੰਮ ਕਰਨ ਤੋਂ ਪਹਿਲਾਂ ਇਸ ਪ੍ਰੋਸੈਸ ਦੇ ਨਾਲ ਉਪਾਅ ਕਰਦੀਆਂ ਨੇ, ਗਰੰਟੀ ਨਾਲ ਕਹਿੰਦੇ ਹਾਂ ਕਿ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੀ ਦੌਲਤ ਕਮੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ, ਉਹਨਾਂ ਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੰਗਤ ਜੀ, ਇਹ ਸੀ ਸਾਡੀ ਵੀਡੀਓ ਦਾ ਛੋਟਾ ਜਿਹਾ ਉਪਾਅ ਤੇ ਜਾਣਕਾਰੀ। ਵੀਡੀਓ ਚੰਗੀ ਲੱਗੀ ਤੇ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।